The Daily India News.
ਆਜੋ ਪਰੇ ਰਹੀ।
ਕੀ ਜੱਲੂਪੁਰ ਖੇੜਾ ਦੇ ਵਿੱਚ ਕੀ ਕਾਰਨ ਹੈਗਾ ਜੀ ਹੁਣ?
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ।
ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਕਹਿ ਲਈਏ ਜਾਂ ਫਿਰ ਭਾਰੀ ਬਲ ਜਿਹੜਾ ਤਾਂ
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋਏ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਅ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਤੇ ਬਾਕੀ ਇੱਥੇ ਚੌਂਕ 'ਚ ਖੜ੍ਹੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ?
ਐਸਾ ਕੁਛ ਨਹੀਂ, ਤੁਸੀਂ ਦੇਖੋ ਇਸ ਤੋਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ ਤਾਂ।
ਤੇ ਪੁਲਿਸ ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ।
ਨਹੀਂ ਨਹੀਂ, ਉਹ ਤੇ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਛ ਨਹੀਂ। ਅਫਸਰ ਤੇ ਦੇਖੋ ਸਾਰੇ ਬਾਹਰ ਬੈਠੇ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ
ਉਹਨਾਂ ਨੂੰ ਲੱਗਦਾ ਹੈਗਾ, ਵੈਸੇ ਐਜ਼ ਸੱਚ ਕੋਈ ਨਹੀਂ ਹੈਗਾ ਸਾਨੂੰ ਕੋਈ ਐਜ਼ ਸੱਚ ਕੋਈ ਨਹੀਂ।
ਹਾਂਜੀ?
ਬਾਕੀ ਮੈਂ ਜਾ ਰਿਹਾ, ਬੁਲਾ ਰਹੇ ਉੱਧਰ।
The Daily India News.